ਗੁਰੂ ਅੱਗੇ ਨਤਮਸਤਕ ਹੋ ਕਰਕੇ ਆਪਣੇ ਹਾਜ਼ਰੀ ਭਰਨਗੇ। ਇਹ ਥੰਮ ਸਾਹਿਬ ਨੂੰ ਜੱਫੀ ਪਾ ਕਰਕੇ ਆਪਣਾ ਸੁਪਨਾ ਸੁੱਖਣਗੇ, ਆਪਣਾ ਦੁੱਖ ਸੁਣਾਉਣਗੇ। ਗੁਰੂ ਅੱਗੇ ਅਰਦਾਸ ਕਰਨਗੇ, ਸੁਭ ਮਨੋਕਾਮਨਾ ਮਨੋਰਥ ਪੂਰਨ ਹੋਣਗੇ।
ਤੇ ਇਹ ਆ ਤਖਤ ਸ਼੍ਰੀ ਪਟਨਾ ਸਾਹਿਬ। ਬਿਲਕੁਲ ਦਰਵਾਜ਼ੇ ਦੇ ਨਾਲ ਨਿਕਲ ਕੇ ਰਾਈਟ ਹੈਂਡ ਸਾਈਡ ਤੁਸੀਂ ਦੇਖੋਗੇ ਇਸ ਜਗ੍ਹਾ ਤੇ ਕਾਊਂਟਰ ਬਣਿਆ ਹੋਇਆ। ਇਹ ਇਲਾਕੇ ਹੱਲੇ ਵੀ ਪਿਛੜੇ ਇਲਾਕਿਆਂ 'ਚ ਆਉਂਦੇ ਨੇ। ਬੋਲੇ ਸੋ ਨਿਹਾਲ। ਸਵੇਰੇ 7 ਵਜੇ ਬੱਸ 'ਚ ਬਹਿ ਕੇ ਅਸੀਂ ਪਹੁੰਚ ਗਏ ਹਾਂ ਸਭ ਤੋਂ ਪਹਿਲੇ ਗੁਰਦੁਆਰਾ ਸਾਹਿਬ ਸੁਨਾਰ ਟੋਲੀ, ਜੋ ਕਿ 2 ਕਿਲੋਮੀਟਰ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਸ਼੍ਰੀ ਤਖਤ ਪਟਨਾ ਸਾਹਿਬ ਤੋਂ ਦੂਰ ਆ ਜੀ। ਬਾਈ ਡਰਾਈਵ ਆਉਂਗੇ ਤਾਂ 5 ਕਿਲੋਮੀਟਰ, 5 ਮਿੰਟ ਦਾ ਰਸਤਾ, ਤੇ ਜੇ ਤੁਸੀਂ ਪੈਦਲ ਆਉਂਗੇ ਤੇ ਕੋਈ 15-20 ਮਿੰਟ ਲੱਗ ਜਾਣਗੇ। ਤੇ ਮੇਨ ਰੋਡ ਤੋਂ ਗਲੀ 'ਚ ਜਾ ਕੇ ਆ ਜੀ, ਪਤਲੀ ਜਿਹੀ ਗਲੀ ਆ ਅੱਗੇ।
ਸਤਿ ਸ੍ਰੀ ਅਕਾਲ ਜੀ। ਦਸਾਂ ਦਸਾਂ ਕੀ ਪ੍ਰਸਾਦ ਹੈ ਜੀ।
ਇਸ ਸਥਾਨ ਦਾ ਨਾਂ ਗੁਰਦੁਆਰਾ ਸੰਗਤ ਸੁਨਾਰ ਟੋਲੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਵਿਖੇ ਭਗਤ ਜੈਤਾ ਮਲ ਜੀ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ, ਗੁਰੂ ਸਾਹਿਬ ਜੀ ਦੇ ਨਾਲ ਮਰਦਾਨਾ ਜੀ ਵੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ ਆ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਛਕ ਲਿਓ। ਮਰਦਾਨਾ ਜੀ ਉਹ ਲਾਲ ਲੈ ਕੇ ਇਸ ਸਥਾਨ ਵਿਖੇ ਪਹੁੰਚੇ। ਇਹ ਅਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ, ਭਾਈ, ਇਹ ਲਾਲ ਬਹੁਤ ਕੀਮਤੀ ਹੈ, ਇਸ ਦਾ ਮੁੱਲ ਅਸੀਂ ਨਹੀਂ ਚੁਕਾ ਸਕਦੇ ਹਾਂ। ਇੱਕ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਪਹਿਲਾਂ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ। ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ। ਜਦੋਂ ਸਾਲਸ ਰਾਏ ਜੌਹਰੀ ਨੇ ਲਾਲ ਨੂੰ ਵੇਖਿਆ, ਉਸ ਲਾਲ ਦੀ ਦਰਸ਼ਨੀ ਭੇਟਾ 101 ਰੁਪਈਆ ਦਿੱਤਾ ਤੇ ਨਾਲ ਲਾਲ ਨੂੰ ਵੀ ਵਾਪਸ ਮੋੜ ਦਿੱਤਾ ਤੇ ਆਖਿਆ, ਭਾਈ, ਇਹ ਲਾਲ ਜਿਨ੍ਹਾਂ ਕੋਲ ਲੈ ਕੇ ਆਏ ਹੋ, ਉਹਨਾਂ ਦਾ ਦਰਸ਼ਨ ਸਾਨੂੰ ਵੀ ਕਰਾ ਦਿਓ। ਤਿੰਨਾਂ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੇ। ਉਪਦੇਸ਼ ਸੁਣਨ ਦੇ ਉਪਰੰਤ ਉਹਨਾਂ ਦੇ ਭਗਤ ਬਣ ਗਏ ਤੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਡੇ ਘਰ ਵੀ ਚਰਨੀ ਪਾਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ, ਸਾਲਸ ਰਾਏ ਜੌਹਰੀ, ਦਸਵੇਂ ਜਾਮੇ ਵਿੱਚ ਅਸੀਂ ਤੇਰੇ ਘਰ ਵਿੱਚ ਹੀ ਅਵਤਾਰ ਲਵਾਂਗੇ। ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਤੇ ਮੁਰਲੀਧਰ ਜੀ ਨੂੰ ਹੁਕਮ ਹੋਇਆ, ਮੁਰਲੀਧਰ ਜੀ, ਆਉਣ ਵਾਲਾ ਸਮਾਂ ਵਿੱਚ ਤੁਹਾਡਾ ਘਰ ਗੁਰਦੁਆਰਾ ਸਾਹਿਬ ਬਣੇਗਾ।
ਇਹ ਮਹਾਰਾਜ ਦਾ ਸਰੂਪ ਪੁਰਾਣੇ ਗੁਰਦੁਆਰਾ ਸਾਹਿਬ 'ਚ ਸਥਾਪਿਤ ਕੀਤਾ ਤੇ ਨਵੀਂ ਬਿਲਡਿੰਗ ਵੀ ਬਣਦੀ ਪਈ ਆ ਤੇ ਜਲਦੀ ਇਹ ਵੀ ਰੈਡੀ ਹੋ ਜਾਣੀ ਇਹਨਾਂ ਨੇ।
ਜਿਸ ਪਾਵਨ ਸਥਾਨ ਤੇ ਆਪ ਜੀ ਗੁਰੂ ਚਰਨਾਂ ਤੇ ਬਹਿ ਕੇ ਆਨੰਦ ਮਾਣ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗਊ ਘਾਟ ਸਾਹਿਬ ਤੋਂ ਜਾਣਿਆ ਜਾਂਦਾ ਹੈ। ਇਹ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਨੌਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਜਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਬਾਲਾ ਜੀ ਤੇ ਮਰਦਾਨਾ ਜੀ ਦੇ ਨਾਲ ਉੱਤਰਾਖੰਡ ਹੁੰਦੇ ਹੋਏ ਨੇਪਾਲ, ਜਨਕਪੁਰ, ਹਾਜੀਪੁਰ ਦੇ ਰਾਸਤੇ ਆਪ ਜੀ ਪਟਨੇ ਸ਼ਹਿਰ ਤੋਂ ਬਾਹਰ ਬਿਸ਼ੰਬਰਪੁਰ ਆਪਣੇ ਆਸਣ ਲਾਏ। ਇੱਥੇ ਇੱਕ ਭਗਤ ਜੈਤਾ ਮਲ ਜੀ ਰਿਹਾ ਕਰਦੇ ਸਨ। ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਆਪ ਜੀ ਕਿਰਪਾ ਕਰੋ, ਮਿਹਰ ਕਰੋ ਸਾਡੇ ਉੱਤੇ, ਇੱਕ ਸਾਡਾ ਦੁੱਖ ਹੈ, ਆਪ ਜੀ ਨਿਬੇੜ ਦਿਓ। ਭਗਤ ਜੀ ਦਾ ਬਚਨ ਸੁਣ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਆਪ ਜੀ ਨੂੰ ਕਿਸ ਚੀਜ਼ ਦਾ ਦੁੱਖ ਹੋ ਗਿਆ? ਭਗਤ ਜੀ ਆਖਣ ਲੱਗੇ, ਅਸਾਂ ਗੰਗਾ ਇਸ਼ਨਾਨ ਕਰਕੇ ਲੰਗਰ ਪਾਣੀ ਛਕਿਆ ਕਰਦੇ ਹਾਂ। ਹੁਣ ਸਾਡਾ ਉਮਰ ਵਡੇਰੇ ਹੋ ਚੁੱਕੇ ਨੇ, ਬਹੁਤ ਬਿਰਧ ਹੋ ਚੁੱਕਿਆ ਹੈ, ਇਸ ਕਰਕੇ ਸਾਨੂੰ ਮੁਕਤੀ ਦਾ ਦਾਨ ਬਖਸ਼ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਅਜੇ ਤਾਂ ਸਮਾਂ ਆਇਆ ਹੀ ਨਹੀਂ ਆਪ ਜੀ ਦਾ। ਮੇਰਾ ਹੀ ਰੂਪ ਨੌਵੇਂ ਜਾਮੇ ਵਿੱਚ ਆ ਕੇ ਆਪ ਜੀ ਨੂੰ ਮੁਕਤੀ ਦਾ ਦਾਨ ਬਖਸ਼ਣਗੇ। ਭਗਤ ਜੀ ਸੁਣ ਕਰਕੇ ਆਖਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਫਿਰ ਤਾਂ ਬਹੁਤ ਦੁੱਖ ਹੋਣਗੇ ਸਾਨੂੰ। ਆਪ ਜੀ ਕਿਰਪਾ ਕਰੋ, ਇਸੇ ਜਾਮੇ ਵਿੱਚ ਸਾਡਾ ਦੁੱਖ ਨਿਬੇੜ ਦਿਓ। ਗੰਗਾ ਆਪ ਚੱਲ ਕੇ ਤੁਹਾਡੇ ਕੋਲ ਆਇਆ ਕਰੇਗੀ ਇੱਕ ਗਊ ਦੇ ਰੂਪ ਧਾਰ ਕਰਕੇ। ਇੱਕ ਸਥਾਨ ਤੇ ਆਪ ਜੀ ਬਹਿ ਜਾਓਗੇ, ਮੁਖ ਤੋਂ ਜਲ ਡੋਲ ਕੇ ਇਸ਼ਨਾਨ ਕਰਾ ਕੇ ਚੱਲਿਆ ਜਾਇਆ ਕਰੇਗੀ। ਤਾਂ ਹੀ ਇਸ ਗੁਰਦੁਆਰੇ ਦਾ ਨਾਂ, ਇਸ ਇਲਾਕੇ ਦਾ ਨਾਂ ਗਊ ਘਾਟ ਸਾਹਿਬ ਪਿਆ। ਜਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਆਏ, ਉਸ ਵਕਤ ਭਗਤ ਜੀ ਦਾ ਉਮਰ 475 ਵਰਿਆਂ ਦਾ ਹੋ ਚੁੱਕਿਆ ਸੀ। ਸਰੀਰ ਬਿਰਧ ਹੋਣ ਕਰਕੇ ਆਪ ਜੀ ਦਰਵਾਜ਼ਾ ਬੂਆ ਬੰਦ ਕੇ ਭਗਤੀ ਕਰਿਆ ਕਰਦੇ ਸਨ। ਸਭ ਸੰਗਤਾਂ ਨੇ ਵੇਖਿਆ ਕਿ ਭਗਤ ਜੀ ਦਾ ਦਰਵਾਜ਼ਾ ਬੰਦ ਹੈ, ਹਾਕਾ ਮਾਰਿਆ, ਭਗਤ ਜੀ, ਦਰਵਾਜ਼ਾ ਖੋਲੋ, ਨੌਵੇਂ ਗੁਰੂ ਨਾਨਕ ਆਏ ਨੇ ਆਪ ਜੀ ਨੂੰ ਦਰਸ਼ਨ ਦੇਣ ਨੂੰ। ਭਗਤ ਜੀ ਸੁਣ ਕਰਕੇ ਆਖਣ ਲੱਗੇ, ਭਾਈ, ਜੇ ਨੌਵੇਂ ਗੁਰੂ ਨਾਨਕ ਆਪ ਆਏ ਨੇ, ਉਹ ਤਾਂ ਆਪ ਪਰਮੇਸ਼ਵਰ ਰੂਪ ਨੇ, ਆਪ ਸਮਰੱਥ ਨੇ, ਉਹਨਾਂ ਵਾਸਤੇ ਕੋਈ ਵੀ ਦਰਵਾਜ਼ਾ ਬੰਦ ਨਹੀਂ, ਖੁੱਲੇ ਹੋਏ ਨੇ। ਭਗਤ ਜੀ ਦਾ ਬਚਨ ਸੁਣ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਖਣ ਲੱਗੇ, ਹੋਰ ਕੋਈ ਰਾਸਤਾ ਹੋਏ ਅੰਦਰ ਜਾਣ ਵਾਸਤੇ? ਸੰਗਤਾਂ ਨੇ ਆਖਿਆ, ਸਤਿਗੁਰੂ ਮਹਾਰਾਜ ਸਾਹਿਬ, ਪਿਛਲੇ ਪਾਸੇ ਇੱਕ ਛੋਟੀ ਜਿਹੀ ਤਾਕੀ ਹੈ। ਗੁਰੂ ਸਾਹਿਬ ਜੀ ਮਹਾਰਾਜ ਪਿਛਲੇ ਪਾਸੇ ਜਾ ਕਰਕੇ ਤਾਕੀ ਦੇ ਰਾਹੀਂ ਆਪ ਜੀ ਅੰਦਰ ਆ ਗਏ। ਇਹ ਕਿੱਲਾ ਲੈ ਕਰਕੇ ਗੱਡ ਦਿੱਤੇ, ਉਹਦੇ ਨਾਲ ਆਪਣੇ ਘੋੜਾ ਬੰਨ੍ਹ ਦਿੱਤੇ। ਸਮੇਂ ਪਾ ਕਰਕੇ ਉਹ ਕਿੱਲਾ ਸਾਹਿਬ ਹਰਿਆ ਭਰਿਆ ਹੋ ਗਿਆ। ਆਪ ਜੀ ਸਾਹਮਣੇ ਦਰਸ਼ਨ ਕਰ ਰਹੇ। ਇਹ ਫੁੱਲ ਹਰ ਸਿੰਗਾਰ ਦੇ ਬੂਟੇ ਨੇ, ਬੜੇ ਖੁਸ਼ਬੂਦਾਰ ਨੇ। ਇਹਦੇ ਪਿੱਛੇ ਹੀ ਕਮਰਾ ਹੈ, ਉਹਦੇ ਵਿੱਚ ਤਾਕੀ ਸਾਹਿਬ ਨੇ, ਜਿੱਥੇ ਭਗਤ ਜੀ ਬਹਿ ਕਰਕੇ ਤਪੱਸਿਆ ਕਰਿਆ ਕਰਦੇ ਸਨ। ਉੱਥੇ ਹੀ ਮਾਤਾ ਗੁਜਰੀ ਚੱਕੀ ਪਏ, ਆਪ ਜੀ ਦਰਸ਼ਨ ਕਰੋਗੇ। ਬਾਹਰ ਪਰਕਰਮੇ ਵਿੱਚ ਕੁੰਡ ਬਣਿਆ ਭਗਤ ਜੀ, ਜਿੱਥੇ ਗੰਗਾ ਮਾਤਾ ਇਸ਼ਨਾਨ ਕਰਾ ਕੇ ਜਾਇਆ ਕਰਦੀ ਸੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੁਰੂ ਨਾਨਕ ਰੂਪ ਧਾਰ ਕਰਕੇ ਭਗਤ ਜੀ ਨੂੰ ਦਰਸ਼ਨ ਦਿੱਤੇ।
ਦਰਸ਼ਨ ਕਰਦੇ ਸਾਰ ਹੀ ਉਹਨਾਂ ਦੀ ਮੁਕਤੀ ਹੋ ਗਈ। ਗੁਰੂ ਸਾਹਿਬ ਜੀ ਮਹਾਰਾਜ ਫਿਰ ਨਵੇਂ ਸਿਰੇ ਮਕਾਨ ਬਣਾਉਣ ਵਾਸਤੇ ਬਹੁਤ ਸਾਰੇ ਲੱਕੜੀਆਂ ਮੰਗਵਾਏ। ਕੁਝ ਤਰਖਾਣ ਵੇਖਣ ਲੱਗੇ, ਉਹਦੇ ਵਿੱਚੋਂ ਦੋ ਲੱਕੜੀ, ਇਸ ਲੱਕੜ ਨੂੰ ਅਸਾਂ ਕੱਟਦੇ ਹਾਂ, ਕਦੀ ਛੋਟਾ ਕਦੀ ਵੱਡਾ ਹੋ ਜਾਂਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਸੁਣ ਕਰਕੇ ਆਖਣ ਲੱਗੇ, ਭਾਈ, ਜਿਹੜੇ ਗੁਰੂ ਨਾਨਕ ਦੇ ਘਰ ਵਿੱਚ ਨਿਮਾਣਾ ਬਣ ਕੇ, ਛੋਟਾ ਬਣ ਕੇ ਆਉਂਦੇ ਆ, ਸਮਾਂ ਪਾ ਕਰਕੇ ਉਹ ਵੱਡੇ ਹੋ ਜਾਂਦੇ। ਮੇਚਾ ਲਾ ਕੇ ਵੇਖਿਆ, ਸੈਮ ਬਰਾਬਰ ਹੋ ਗਏ। ਬੇਨਤੀ ਕੀਤੀ, ਮਹਾਰਾਜ, ਆਪ ਹੁਕਮ ਹੋਵੇ ਤੈਨੂੰ ਲਾਹ ਦਈਏ। ਗੁਰੂ ਸਾਹਿਬ ਮਹਾਰਾਜ ਆਖਣ ਲੱਗੇ, ਭਾਈ, ਇਹ ਲਾਹੁਣ ਜੋਗਾ ਨਹੀਂ ਰਿਹਾ, ਇਹ ਪੂਜਣ ਜੋਗਾ ਹੋ ਗਏ ਨੇ। ਗੁਰੂ ਸਾਹਿਬ ਜੀ ਮਹਾਰਾਜ ਉਹ ਦੋ ਲੱਕੜੀ ਥੰਮਲੇ ਨੂੰ ਚੁਕਵਾ ਕਰਕੇ ਪਰਲੇ ਪਾਸੇ ਕਮਰੇ ਵਿੱਚ ਲਾ ਦਿੱਤੀ। ਤੇ ਉਹਦਾ ਨਾਮ ਰੱਖਿਆ ਥੰਮ ਸਾਹਿਬ। ਉਹਨਾਂ ਨੂੰ ਫਿਰ ਵਰ ਦਿੱਤੇ ਨੇ ਕਿ ਜੋ ਵੀ ਮਾਈ ਭਾਈ ਇਸ ਦਰਬਾਰ ਵਿੱਚ ਆਉਣਗੇ, ਗੁਰੂ ਅੱਗੇ ਨਤਮਸਤਕ ਹੋ ਕਰਕੇ ਆਪਣੇ ਹਾਜ਼ਰੀ ਭਰਨਗੇ, ਇਹ ਥੰਮ ਸਾਹਿਬ ਨੂੰ ਜੱਫੀ ਪਾ ਕਰਕੇ ਆਪਣਾ ਸੁਪਨਾ ਸੁੱਖਣਗੇ, ਆਪਣਾ ਦੁੱਖ ਸੁਣਾਉਣਗੇ, ਗੁਰੂ ਅੱਗੇ ਅਰਦਾਸ ਕਰਨਗੇ, ਸੁਭ ਮਨੋਕਾਮਨਾ ਮਨੋਰਥ ਪੂਰਨ ਹੋਣਗੇ।
ਇਹ ਗੁਰਦੁਆਰਾ ਸਾਹਿਬ ਕੋਈ 4 ਕਿਲੋਮੀਟਰ ਦੂਰੀ ਤੇ ਆ ਤਖਤ ਸ੍ਰੀ ਪਟਨਾ ਸਾਹਿਬ ਜੀ ਤੋਂ, ਤੇ ਇਹ ਦੂਸਰਾ ਗੁਰਦੁਆਰਾ ਸਾਹਿਬ ਆ। ਤੇ ਦੋਵੇਂ, ਪਹਿਲਾ ਗੁਰਦੁਆਰਾ ਸਾਹਿਬ ਵੀ ਗੁਰੂ ਨਾਨਕ ਦੇਵ ਜੀ ਦੀ ਉਦਾਸੀ ਸੀਗੀ ਤੇ ਦੂਸਰਾ ਗੁਰਦੁਆਰਾ ਵੀ ਗੁਰੂ ਨਾਨਕ ਦੇਵ ਜੀ ਦੀ ਉਦਾਸੀ ਸੀਗੀ ਤੇ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸੀਗੇ।
ਵਿਊ ਚੰਗਾ ਲੱਗ ਰਿਹਾ ਵੇਖਣ ਨੂੰ।
ਬੀਚ ਲੱਗ ਰਿਹਾ।
ਹਾਂਜੀ ਬਾਈ।
ਤੇ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਗੁਰੂ ਕਾ ਬਾਗ, ਜੋ ਕਿ ਸਾਡਾ ਤੀਸਰਾ ਗੁਰਦੁਆਰਾ ਸਾਹਿਬ ਆ ਤੇ 3.5 ਕਿਲੋਮੀਟਰ ਦੂਰ ਆ ਤਖਤ ਸ੍ਰੀ ਪਟਨਾ ਸਾਹਿਬ ਤੋਂ। ਤੇ ਆਓ ਇਹਦੇ ਇਤਿਹਾਸ ਬਾਰੇ ਜਾਣੂ ਹੋਈਏ ਤੇ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਦੇ।
ਗੁਰਦੁਆਰੇ ਦਾ ਨਾਂ ਗੁਰੂ ਕਾ ਬਾਗ ਹੈ। ਇੱਕ ਸਮੇਂ ਇਹ ਬਾਗ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦਾ ਬਾਗ ਹੋਇਆ ਕਰਦਾ ਸੀ। ਇੱਕ ਦਿਨ ਸਾਧੂ ਮਹਾਤਮਾ ਇਸ ਬਾਗ ਵਿੱਚੋਂ ਗੁਜ਼ਰ ਰਿਹਾ ਸੀ ਤੇ ਮਾਲੀ ਕੋਲੋਂ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕਰ ਦਿੱਤਾ। ਸਾਧੂ ਮਹਾਤਮਾ ਨੇ ਸਰਾਪ ਦੇ ਕੇ ਇਸ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਇਆ ਕਰੇ, ਸੁੱਕ ਜਾਇਆ ਕਰੇ, ਹਰਿਆ ਨਾ ਹੋਵੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਬਾ ਬਕਾਲੇ ਤੋਂ ਚੱਲਕਰ ਪਰਿਵਾਰ ਸਮੇਤ ਸਿੱਖੀ ਧਰਮ ਦਾ ਪ੍ਰਚਾਰ ਕਰਦੇ ਹੋਏ ਪਟਨੇ ਸ਼ਹਿਰ ਦੇ ਵਿੱਚ
ਗੁਰਦੁਆਰਾ ਗਊ ਘਾਟ ਪਹੁੰਚੇ। ਉਸ ਵੇਲੇ ਬਰਸਾਤਾਂ ਦੇ ਦਿਨ ਸਨ, ਇਸ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਸਾਰੇ ਪਰਿਵਾਰ ਨੂੰ ਇੱਥੇ ਪਟਨਾ ਸਾਹਿਬ ਛੱਡ ਕੇ ਆਪ ਸਿੱਖੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਅਸਾਮ ਚਲੇ ਗਏ। ਕੁਝ ਦਿਨਾਂ ਬਾਅਦ 22 ਦਸੰਬਰ 1666 ਈਸਵੀ ਪੋਹ ਸੁਦੀ ਸੱਤਵੀਂ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪ੍ਰਕਾਸ਼ ਪਟਨੇ ਦੇ ਵਿੱਚ ਹੋਇਆ। ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਗੁਰੂ ਜੀ ਨੂੰ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਹੁਤ ਖੁਸ਼ੀਆਂ ਮਨਾਈਆਂ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਤੋਂ ਪੰਜਾਬ ਅਨੰਦਪੁਰ ਸਾਹਿਬ ਜਾਣ ਲੱਗੇ, ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪੈਂਦਿਆਂ ਬਾਗ ਹਰਾ ਭਰਾ ਹੋ ਗਿਆ, ਜਿਹੜੇ ਸਾਧੂ ਮਹਾਤਮਾ ਨੇ ਸਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ ਸੀ। ਜਿਸ ਦਿਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਚਰਨ ਪਾਏ ਸਨ, ਬੈਸਾਖ ਸੁਦੀ ਸੱਤਵੀਂ ਦਾ ਸ਼ੁਭ ਦਿਹਾੜਾ ਸੀ। ਇਸ ਬਾਗ ਦੇ ਮਾਲੀ ਨੇ ਜਾ ਕੇ ਆਪਣੇ ਨਵਾਬ ਨੂੰ ਦੱਸਿਆ ਕਿ ਆਪ ਜੀ ਦਾ ਕਈ ਸਾਲਾਂ ਤੋਂ ਇਹ ਬਾਗ ਸੁੱਕਾ ਪਿਆ ਸੀ ਤੇ ਕੋਈ ਸੰਤ ਮਹਾਪੁਰਸ਼ ਆ ਕੇ ਇਸ ਬਾਗ ਵਿੱਚ ਬੈਠੇ ਹਨ, ਉਹਨਾਂ ਦੇ ਆਉਣ ਕਰਕੇ ਬਾਗ ਹਰਾ ਭਰਾ ਹੋ ਗਿਆ। ਜਦੋਂ ਗੱਲ ਨਵਾਬ ਨੇ ਸੁਣੀ ਤੇ ਅੰਮ੍ਰਿਤ ਵੇਲੇ ਤੜਕੇ ਚੱਲ ਕਰਕੇ ਆਏ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰ ਰਹੇ ਸਨ। ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ, ਵਿੱਚ ਸਰਬ ਲੋਹ ਦਾ ਕੜਾ ਪਾਇਆ। ਕੜਾ ਪਾ ਕੇ ਬਚਨ ਕੀਤੇ ਨੇ, ਜਦੋਂ ਦੇਸ਼ ਦਾ ਬਟਵਾਰਾ ਹੋਏਗਾ, ਪੇਸ਼ਾਵਰ ਤੋਂ ਜਦੋਂ ਸੰਗਤਾਂ ਆਉਣਗੀਆਂ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੇਗੀ ਤੇ ਕੜਾ ਨਿਕਲੇਗਾ। ਗੁਰੂ ਜੀ ਦੇ ਬਚਨ ਪੂਰੇ ਹੋਏ। ਜਦੋਂ ਦੇਸ਼ ਦਾ ਬਟਵਾਰਾ ਹੋਇਆ, ਪੇਸ਼ਾਵਰ ਤੋਂ ਸੰਗਤਾਂ ਆਈਆਂ ਇੱਥੇ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੀ ਤੇ ਕੜਾ ਨਿਕਲਿਆ। ਆਪ ਜੀ ਦਰਸ਼ਨ ਕਰੋਗੇ ਸਾਹਮਣੇ ਪਿੱਤਲ ਵਾਲੇ ਬਾਕਸ ਵਿੱਚ ਸਰਬ ਲੋਹ ਦਾ ਕੜਾ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡੇ ਸਨ, ਬਾਹਰ ਨਿੰਮ ਦਾ ਦਰਖਤ ਹੈ, ਆਪ ਜੀ ਦਰਸ਼ਨ ਕਰੋਗੇ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿਸ ਦਰਖਤ ਦੇ ਥੱਲੇ ਆ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਗ ਵਿੱਚ ਬੈਠੇ ਸਨ, ਇਮਲੀ ਦਾ ਬੂਟਾ ਦਰਖਤ ਸੀ, ਕੁਝ ਸਮਾਂ ਪਹਿਲਾਂ ਡਿੱਗ ਪਿਆ ਤੇ ਉਹਨਾਂ ਦੇ ਇੱਕ ਡਾਲ ਸਾਹਮਣੇ ਪਈ ਹੈ ਸ਼ੀਸ਼ੇ ਦੇ ਵਿੱਚ, ਆਪ ਜੀ ਦਰਸ਼ਨ ਕਰੋਗੇ ਇਮਲੀ ਦੇ ਬੂਟੇ ਦਾ। ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋਨੇ ਭਰਾ ਚੱਲ ਕਰਕੇ ਆਏ, ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਪੁੱਛਿਆ, ਕਿਸ ਦਾ ਬਾਗ ਹੈ? ਨਵਾਬ ਨੇ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ, ਇਹ ਕਿਹਾ ਗੁਰੂ ਕਾ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਕ ਵਾਰੀ ਨਹੀਂ, ਤਿੰਨ ਵਾਰੀ ਪੁੱਛੇ ਨੇ, ਇਹ ਕਿਸ ਦਾ ਬਾਗ ਹੈ? ਨਵਾਬ ਨੇ ਤਿੰਨੇ ਵਾਰੀ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ, ਇਹ ਆਪ ਜੀ ਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਗੁਰੂ ਕੇ ਬਾਗ ਦੇ ਜਿਤਨੇ ਜ਼ਮੀਨ ਹੈ, ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਦਿਓ, ਤਾਂ ਕਿ ਕੱਲ੍ਹ ਨੂੰ ਤੁਹਾਡਾ ਕੋਈ ਔਲਾਦ ਪਰਿਵਾਰ ਵਿੱਚੋਂ ਲੜਾਈ ਝਗੜਾ ਨਾ ਕਰੇ। ਨਵਾਬ ਨੇ ਜ਼ਮੀਨ ਦੀ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਕੇ ਇਹ ਜਗ੍ਹਾ ਗੁਰੂ ਜੀ ਨੂੰ ਸੌਂਪ ਦਿੱਤੀ। ਬੇਨਤੀ ਕੀਤੀ, ਮਹਾਰਾਜ, ਸਾਡੇ ਬੇਗਮ ਨੂੰ ਕੁਸ਼ਟ ਰੋਗ ਹੈ, ਕੋੜ੍ਹ ਦਾ ਬਿਮਾਰੀ ਹੈ, ਉਹ ਚੱਲ ਫਿਰ ਨਹੀਂ ਸਕਦੀ, ਬੜੇ ਦਿਨਾਂ ਤੋਂ ਬਿਮਾਰ, ਆਪ ਜੀ ਕਿਰਪਾ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਆਪਣੇ ਬੇਗਮ ਨੂੰ ਇਸ ਬਾਗ ਵਿੱਚ ਲਿਆਓ, ਖੂਹ ਹੈ, ਖੂਹ ਦੇ ਜਲ ਨਾਲ ਇਸ਼ਨਾਨ ਕਰਾਓ, ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਨਵਾਬ ਨੇ ਅੰਮ੍ਰਿਤ ਵੇਲੇ ਆਪਣੇ ਬੇਗਮ ਨੂੰ ਲੈ ਕੇ ਆਏ ਇਸ ਬਾਗ ਵਿੱਚ, ਖੂਹ ਦੇ ਜਲ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਦਿਆਂ ਸਾਰਾ ਦੁੱਖ ਕਲੇਸ਼ ਬਿਮਾਰੀ, ਕੋੜ੍ਹ ਦਾ ਬਿਮਾਰੀ ਸਾਰੇ ਦੂਰ ਹੋ ਗਏ। ਚੱਲ ਕਰਕੇ ਆਈ, ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਗੁਰੂ ਜੀ ਦਾ, ਮਹਾਰਾਜ ਜੀ, ਆਪ ਜੀ ਦੀ ਬਹੁਤ ਕਿਰਪਾ ਹੋਈ। ਸਾਡੇ ਘਰ ਕੋਈ ਪੁੱਤਰ ਨਹੀਂ, ਕੋਈ ਔਲਾਦ ਨਹੀਂ ਹੈ, ਆਪ ਜੀ ਕਿਰਪਾ ਬਖਸ਼ਿਸ਼ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਖੂਹ ਨੂੰ ਵਰ ਦਿੱਤੇ ਨੇ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿੜ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਸਰਧਾ ਪ੍ਰੇਮ ਨਾਲ ਇੱਥੇ ਆ ਕੇ ਸੱਤਵੀਂ ਵਾਲੇ ਦਿਨ ਇਸ਼ਨਾਨ ਕਰਿਆ ਕਰੇਗਾ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਜਿਹੜੇ 12 ਸੱਤਵੀਂ ਆ ਕੇ ਇੱਥੇ ਇਸ਼ਨਾਨ ਕਰਦੇ ਹਨ, ਉਹਨਾਂ ਦੇ ਘਰ ਪੁੱਤਰ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਤੇ ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ, ਮਨੋਕਾਮਨਾਵਾਂ ਪੂਰਨ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਵਿੱਚ 4.5 ਸਾਲ ਦੇ ਹੋ ਗਏ ਹਨ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਪਟਨੇ ਦੇ ਸਮੂਹ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਾਲਕੀ ਵਿੱਚ ਬਿਠਾ ਕੇ ਇਸੇ ਬਾਗ ਵਿੱਚ ਲਿਆਏ ਸਨ। ਪਿਤਾ ਤੇ ਪੁੱਤਰ ਦਾ ਪਹਿਲੀ ਮਿਲਾਪ ਇਸੇ ਬਾਗ ਵਿੱਚ ਹੋਇਆ ਸੀ। ਇਸੇ ਸਥਾਨ ਤੇ ਉਹਨਾਂ ਦਾ ਯਾਦਗਾਰ ਨਿਸ਼ਾਨੀ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ।
ਚਲੋ ਜੀ, ਆ ਜਾਓ ਹਾਂਡੀ ਸਾਹਿਬ ਗੁਰਦੁਆਰਾ। ਵਾਹਿਗੁਰੂ, ਵਾਹਿਗੁਰੂ। ਤੇ ਸਾਡੇ ਚੌਥੇ ਗੁਰਦੁਆਰਾ ਸਾਹਿਬ ਜੋ ਕਿ 20 ਕਿਲੋਮੀਟਰ, 20 ਤੋਂ ਲੈ ਕੇ 21 ਕਿਲੋਮੀਟਰ ਦੂਰ ਆ ਤਖਤ ਸ੍ਰੀ ਪਟਨਾ ਸਾਹਿਬ ਤੋਂ, ਗੁਰਦੁਆਰਾ ਸਾਹਿਬ ਹਾਂਡੀ ਸਾਹਿਬ, ਜੋ ਕਿ ਬਿਲਕੁਲ ਗੰਗਾ ਨਦੀ ਦੇ ਤੱਟ ਤੇ ਪੈਂਦਾ, ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਆਓ ਇਹਦਾ ਇਤਿਹਾਸ ਜਾਣੀਏ ਕੀ ਹੈ।
ਇਹ ਪਵਿੱਤਰ ਪਾਵਨ ਸਥਾਨ, ਗੁਰਦੁਆਰੇ ਦਾ ਨਾਂ ਗੁਰਦੁਆਰਾ ਹਾਂਡੀ ਸਾਹਿਬ,
ਦਾਨਾਪੁਰ ਅਵਸਤੀ ਘਾਟ ਵਿਖੇ ਪੈਂਦਾ ਹੈ। ਦਸਵੇਂ ਪਾਤਸ਼ਾਹ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ ਪਟਨਾ ਸਾਹਿਬ ਵਿਖੇ 7 ਸਾਲ ਤੇ ਅਵਸਥਾ ਤੱਕ ਰਹੇ। ਤੇ ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਆਨੰਦਪੁਰ ਸਾਹਿਬ ਆਉਣ ਦੀ ਆਗਿਆ ਭੇਜੀ। ਦਸਵੇਂ ਪਾਤਸ਼ਾਹ ਜਦ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਮੈਨੀ ਤਖਤ ਪਟਨਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮੈਨੀ ਤਿਨਾਂ ਦੇ ਘਰੋਂ ਬਿਸ਼ੰਬਰਾ ਦੇਈ ਤੇ ਪਟਨਾ ਸਾਹਿਬ ਦੇ ਨਾਲ ਹੀ ਗੰਗਾ ਵੱਲ ਪਾਸੇ ਨੂੰ ਉੱਥੇ ਕੰਗਨ ਘਾਟ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸਿੱਟੇ ਸਨ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ ਮਹਾਰਾਜ 7 ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ, ਕਿਉਂਕਿ ਸ਼ਿਵਦੱਤ ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤੇ ਰਾਜਾ ਫਤਿਹ ਚੰਦ ਮੈਨੀ, ਤਿਨਾਂ ਦੇ ਘਰੋਂ ਬਿਸ਼ੰਬਰਾ ਦੇਈ ਤੇ ਸ਼ਿਵਦੱਤ ਪੰਡਤ, ਉਹ ਲਾਗਲੇ ਪਿੰਡਾਂ ਦੇ ਸਾਰੇ ਸੰਗਤ ਹੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਟੁਰੇ ਸਤਿਕਾਰ ਵਜੋਂ। ਤਖਤ ਪਟਨਾ ਸਾਹਿਬ ਤੋਂ ਸਾਰੇ ਸੰਗਤ ਇਸ ਸਥਾਨ ਜਿੱਥੇ ਹੁਣ ਬੈਠੇ ਹੋ, ਇਹ ਜਗ੍ਹਾ ਦੇ ਨਾਂ ਦਾਨਾਪੁਰ ਹੈ। ਇੱਥੇ ਤੱਕ ਗੁਰੂ ਸਾਹਿਬ ਨੂੰ ਸਾਰੇ ਸੰਗਤ ਛੱਡਣ ਵਾਸਤੇ ਆਏ। ਇੱਥੇ ਆਉਂਦੇ ਦਸਵੇਂ ਪਾਤਸ਼ਾਹ ਜੀ ਨੂੰ ਸ਼ਾਮ ਪੈ ਗਈ। ਇੱਥੇ ਮਾਤਾ ਜਮਨਾ ਦੇਈ ਰਹਿੰਦੀ, ਜਿਨ੍ਹਾਂ ਘਰ ਉਤਾਰਾ ਕੀਤਾ, ਰਾਤ ਇੱਥੇ ਪੜਾਵ ਕੀਤੇ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ, ਇਹ ਸਾਰੇ ਸੰਗਤ ਸਵੇਰ ਚੱਲੇ ਹੋਏ ਨੇ ਭੁੱਖੇ, ਤੇ ਇਹਨਾਂ ਵਾਸਤੇ ਲੰਗਰ ਤਿਆਰ ਕਰੋ। ਮਾਤਾ ਜਮਨਾ ਦੇਈ ਕਹਿੰਦੇ, ਮਹਾਰਾਜ, ਮੈਂ ਤੇ ਆਪ ਬਹੁਤ ਗਰੀਬ ਹਾਂ ਨਾ, ਮਿੱਟੀ ਦੀ ਹਾਂਡੀ ਖਿਚੜੀ ਰਿੱਧੀ ਹਾਂ। ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲਿਆਈਏ ਤਾਂ ਬਰਕਤਾਂ ਪਾਓ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਦੇਈ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ। ਗੁਰੂ ਸਾਹਿਬ ਨੇ ਮਿੱਟੀ ਦੀ ਹਾਂਡੀ ਉੱਤੇ ਰੁਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਇਹ ਹੁਕਮ ਹੋਇਆ ਕਿ ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ ਦਿਓ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਲੰਗਰ ਛਕ ਲਏ। ਛਕਣ ਤੋਂ ਉਪਰੰਤ ਉਹ ਮਿੱਟੀ ਦੀ ਹਾਂਡੀ ਸੀ, ਉਹ ਖਿਚੜੀ ਦੇ ਨਾਲ ਭਰੀ ਦੇ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਇਹਦਾ ਨਾਂ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਕਰਕੇ।
ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਨੂੰ ਵਾਪਸੀ ਕਰ ਦਿੱਤੇ, ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੀ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ, ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ ਤੇ ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰ ਜਾਓ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇਵੀ ਨੂੰ ਬਖਸ਼ਿਸ਼ ਕਰ ਗਏ। ਇਹ ਇੱਥੋਂ ਦਾ ਇਤਿਹਾਸ ਆ। ਤਾਂ ਇੱਥੇ ਸਵੇਰ ਖਿਚੜੀ ਦਾ ਹੀ ਪ੍ਰਸਾਦ ਦਾ ਭੋਗ ਲੱਗਦਾ, ਫਿਰ ਸਾਰਾ ਦਿਨ ਖਿਚੜੀ ਦਾ ਹੀ ਲੰਗਰ ਚੱਲਦਾ ਹੈ।
ਤੇ ਇਹ ਤੁਸੀਂ ਦੇਖਿਆ ਗੁਰਦੁਆਰਾ ਹਾਂਡੀ ਸਾਹਿਬ। ਤੇ ਫਿਲਹਾਲ ਮੈਂ ਖੜਾ ਬਾਹਰ ਖਿਚੜੀ ਦਾ ਲੰਗਰ ਖਾ ਕੇ। ਤੇ ਸਾਹਮਣੇ ਦੇਖੋ, ਇਹ ਸਾਰੇ ਪਿੰਡ ਬਿਹਾਰ ਦੇ ਛੋਟੇ ਛੋਟੇ ਪਿੰਡ ਆ ਜੀ। ਪਿੰਡ ਦਾ ਮਾਹੌਲ ਦੇਖੋ। ਬਿਲਕੁਲ ਸਾਹਮਣੇ ਦੇਖੋ, ਲੋਕ ਬਾਹਰ ਬੈਠੇ ਨੇ। ਤੇ ਜਿਵੇਂ ਪਹਿਲਾਂ ਪੰਜਾਬ ਦਾ ਮਾਹੌਲ ਹੋਇਆ ਕਰਦਾ ਸੀ ਪਿੰਡਾਂ ਦਾ। ਇਹ ਇਲਾਕੇ ਹੱਲੇ ਵੀ ਪਿਛੜੇ ਇਲਾਕਿਆਂ 'ਚ ਆਉਂਦੇ ਨੇ ਤੇ ਇੱਥੇ ਆਬਾਦੀ ਕਾਫੀ ਆ, ਪਰ ਜਿਹੜੀ ਸੁਵਿਧਾ ਆ ਉਹ ਪਿਛੜੇ ਇਲਾਕਿਆਂ ਵਰਗੀ ਆ। ਬਾਕੀ ਜਿਹੜੀ ਲੋਕਲ ਗੁਰਦੁਆਰਾ ਸਾਹਿਬ ਦੀ ਜਿਹੜੀ ਯਾਤਰਾ ਆ, ਉਹਦੇ ਲਈ ਦੋ ਬੱਸਾਂ ਚੱਲਦੀਆਂ, ਇੱਕ ਏਸੀ ਤੇ ਇੱਕ ਨਾਨ ਏਸੀ। ਤੇ ਏਸੀ ਬੱਸ ਬਿਲਕੁਲ ਸਾਹਮਣੇ ਖੜੀ ਆ ਤੁਹਾਡੇ, ਤੇ ਨਾਲ ਖੜੀ ਆ ਨਾਨ ਏਸੀ ਬੱਸ। ਤੇ ਜਿਹੜਾ ਏਸੀ ਬੱਸ ਦਾ ਖਰਚਾ ਆ 200 ਰੁਪਇਆ ਏਸੀ ਬੱਸ ਦਾ ਤੇ 100 ਰੁਪਇਆ ਨਾਨ ਏਸੀ ਬੱਸ। ਤੇ ਬਾਕੀ ਲੋਕੀ ਲੋਕਲ ਟੈਕਸੀਆਂ ਕਰਕੇ ਵੀ ਆਉਂਦੇ ਨੇ, ਸ਼ੇਅਰਿੰਗ ਟੈਕਸੀਆਂ ਹੋ ਜਾਂਦੀਆਂ ਨੇ, 1500 ਚ ਪੂਰਾ ਟੂਰ ਕਰਾਉਂਦੀਆਂ ਪੂਰੇ ਲੋਕਲ ਗੁਰਦੁਆਰਾ ਸਾਹਿਬ ਦਾ। ਤੇ ਜਿਹੜਾ ਗੁਰਦੁਆਰਾ ਸਾਹਿਬ 100 ਕਿਲੋਮੀਟਰ ਦੂਰ ਆ ਗੁਰੂ ਨਾਨਕ ਦੇਵ ਜੀ ਦਾ, ਉਹਦਾ ਖਰਚਾ ਲੈਂਦੇ ਜੀ 3000 ਰੁਪਇਆ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਦਸ਼ਮੇਸ਼ ਪਿਤਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇੱਕ ਬਹੁਤ ਜ਼ਰੂਰੀ ਇਨਫੋਰਮੇਸ਼ਨ ਦੇਣੀ ਸੀਗੀ। ਤੇ ਜਿਹੜੇ ਬੰਦੇ ਇੱਥੇ ਵਾਇਆ ਟ੍ਰੇਨ ਆਉਂਦੇ ਆ, ਤੇ ਬਿਲਕੁਲ ਦਰਬਾਰ ਸਾਹਿਬ ਦੇ ਹੋਲ ਦੇ ਨਾਲ ਰੇਲਵੇ ਦਾ ਇੱਕ ਕਾਊਂਟਰ ਬਣਿਆ। ਤੁਸੀਂ ਇੱਥੋਂ ਆ ਕੇ ਆਪਣੀ ਰੇਲਵੇ ਟਿਕਟ ਤਤਕਾਲ ਜਿਵੇਂ ਦੀ ਜਿਹੜੀ ਟਿਕਟ ਕਰਾਉਣੀ ਤੁਸੀਂ ਇੱਥੇ ਆ ਕੇ ਕਰਾ ਸਕਦੇ ਹੋ। ਤੇ ਮੈਂ ਹੁਣੀ ਪੁੱਛ ਕੇ ਆਇਆ ਤੇ ਬਹੁਤ ਵਧੀਆ ਸਿਸਟਮ ਹੈ ਯਾਰ। ਆਹ ਸਾਰੀ ਗੱਡੀਆਂ ਦੇ ਨੰਬਰ ਲਿਖੇ ਹੋਏ ਤੇ ਸਹੀ ਹੈ ਯਾਰ ਸਿਸਟਮ। ਜਦੋਂ ਤੁਸੀਂ ਮੇਨ ਦਰਵਾਜ਼ੇ ਨੂੰ ਦੇ, ਮੇਨ ਦਰਵਾਜ਼ਾ ਇੱਧਰ ਆ ਜਾਂਦਾ ਇੱਧਰਲੇ ਪਾਸੇ, ਤੇ ਇਹ ਦਰਵਾਜ਼ਾ ਬਾਲ ਲੀਲਾ ਵਾਲੇ ਪਾਸੇ, ਗੁਰਦੁਆਰਾ ਸਾਹਿਬ ਵਾਲੇ ਪਾਸੇ ਗਲੀ 'ਚ ਨਿਕਲਦਾ ਆ। ਤੇ ਇਹ ਆ ਤਖਤ ਸ਼੍ਰੀ ਪਟਨਾ ਸਾਹਿਬ। ਬਿਲਕੁਲ ਦਰਵਾਜ਼ੇ ਦੇ ਨਾਲ ਨਿਕਲ ਕੇ ਰਾਈਟ ਹੈਂਡ ਸਾਈਡ ਤੇ ਤੁਸੀਂ ਦੇਖੋਗੇ ਇਸ ਜਗ੍ਹਾ ਤੇ ਕਾਊਂਟਰ ਬਣਿਆ ਹੋਇਆ। ਤੇ ਇਹ ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ, ਹਿਸਟੋਰੀਕਲ ਗੁਰਦੁਆਰਾ ਸਾਹਿਬ ਜੋ ਕਿ ਤਖਤ ਸ਼੍ਰੀ ਪਟਨਾ ਸਾਹਿਬ ਦੇ ਆਸ-ਪਾਸ ਨੇ ਤੇ ਸਾਰੇ ਹਿਸਟਰੀ ਨਾਲ ਜੁੜੇ ਹੋਏ ਨੇ। ਤੇ ਜਾਣਕਾਰੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਕੋਈ ਡਾਊਟ ਆ ਕਿਸੇ ਦਾ ਬਾਈ ਦਾ ਜਿਹੜਾ ਕਿ ਪਟਨਾ ਸਾਹਿਬ ਆਉਣਾ ਚਾਹੁੰਦਾ ਆ, ਤੇ ਇਹ ਛੋਟੀ ਜਿਹੀ ਆਈਟਨਰੀ ਸੀਗੀ, ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ ਜੇ ਤੁਸੀਂ ਪਟਨਾ ਸਾਹਿਬ ਆ ਰਹੇ ਹੋ ਦਰਸ਼ਨ ਦੀਦਾਰੇ ਕਰਨ ਲਈ। ਘੱਟੋ ਘੱਟ ਵੀ ਮਿਨੀਮਮ ਵੀ 4 ਦਿਨ ਦਾ ਤੁਸੀਂ ਟ੍ਰਿਪ ਜਾਂ ਤੁਸੀਂ ਦਿਨ ਕੱਢ ਕੇ ਆਓ ਤਾਂ ਕਿ ਵਧੀਆ ਦਰਸ਼ਨ ਤੁਹਾਨੂੰ ਹੋ ਸਕਣ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। Till then, bye bye, take care. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।